ਦਰਿਆ ਜਿਹੜਾ ਅੱਜ ਕੱਲ ਬੁੱਢਾ ਨਾਲਾ ਬਣ ਕੇ ਲੋਕਾਂ ਨੂੰ ਜ਼ਹਿਰ ਕੈਂਸਰ ਕਾਲੇ ਪੀੜੇ ਸ਼ੂਗਰ ਬਣ ਰਿਹਾ ਧਰਤੀ ਨੂੰ ਕੈਂਸਰ ਕਰ ਰਿਹਾ ਹੈ ਕਈ ਸਾਲਾਂ ਤੋਂ ਲੈ ਕੇ ਬੁੱਢੇ ਦਰਿਆ ਦੀ ਜ਼ਹਿਰ ਜਿਹੜੀ ਹਜ਼ਾਰਾਂ ਡਾਈੰਗ ਫੈਕਟਰੀ ਲੱਗੀ ਹੈ ਲੁਧਿਆਣੇ ਲੁਧਿਆਣੇ ਦਾ ਜਿੰਨਾ ਸੀਰੋਏ ਦਾ ਗੰਦਾ ਜਿੰਨਾ ਪਸ਼ੂਆਂ ਦਾ ਗੋਹਾ ਮੂਤ ਸਾਰਾ ਸਤਲੁਜ ਪੈਂਦਾ ਤੇ ਉੱਥੋਂ ਹਰੀਕੇ ਪੱਤਨ ਜਿੱਥੇ ਬਿਆਸ ਨਾਲ ਸਤਲੁਜ ਦਾ ਮਲਾਪ ਹੁੰਦਾ ਤੇ ਉੱਥੇ ਨਰਾਂ ਨਿਕਲ ਕੇ ਹਵੋਰ ਫਾਇਲ ਕਾ ਫਰੋਹੀਪੁਰ ਮੋਗਾ ਫਰੀਦਕੋਟ ਮੁਕਸਰ ਦੇ ਪਿੰਡਾਂ ਦੇ ਵਿੱਚੋਂ ਪਾਣੀ ਜਾਂਦਾ ਧਰਤੀ ਨੂੰ ਵੀ ਕੈਂਸਰ ਹੋ ਗਿਆ ਉੱਥੇ ਜਵਾ ਕੈਂਸਰ ਨਾਲ ਮਰਨ ਲੱਗ ਗਏ ਕਾਲੇ ਪੀੜੇ ਸ਼ੂਗਰ ਹੋ ਗਏ ਉਸੇ ਪਸ਼ੂਆਂ ਨੂੰ ਵੀ ਪੰਛੀਆਂ ਨੂੰ ਵੀ ਬਿਮਾਰੀਆਂ ਲੱਗੀਆਂ ਕੈਂਸਰ ਹੋ ਗਏ ਜਿਹੜੀਆਂ ਮੱਛੀਆਂ ਨੇ ਹਰੀਕੇ ਪੱਤਮ ਲੋਕ ਜਾਂਦੇ ਤਾਜੀ ਮੱਛੀ ਖਾਵਾਂਗੇ ਉਹ ਮੱਛੀਆਂ ਨੂੰ ਵੀ ਕੈਂਸਰ ਹੋਣ ਲੱਗ ਗਿਆ ਹੈਵੀ ਮੈਟਲ ਜਿਹੜੇ ਭਾਰੀ ਤੱਤਾਂ ਨੇ ਪਾਰੇ ਵਰਗੀਆਂ ਜੁਰੇਨੀਅਮ ਵਰਗੀਆਂ ਉਹ ਉਥੋਂ ਦੇ ਮੱਛੀਆਂ 'ਚ ਵੀ ਆਉਣ ਲੱਗ ਗਿਆ ਐਨੀ ਜ਼ਹਿਰ ਲਗਾਤਾਰ ਬੁੱਢੇ ਦਰਿਆ ਰਾਹੀਂ ਬੁੱਢਾ ਨਾਲਾ ਬਣ ਕੇ ਸਤਲੁਜ ਪਾਈ ਜਾ ਰਹੀ ਹੈ ਕੋਈ ਸਰਕਾਰਾਂ ਆਈਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸਰਕਾਰਾਂ ਲਗਾਤਾਰ ਇਹ ਪ੍ਰਾਪੇਗੰਡਾ ਹੁੰਦਾ ਰਹਿੰਦਾ ਹੈ ਕਿ ਉਥੇ ਆ ਜਹਿਰ ਪੈ ਗਿਆ ਆ ਜਹਿਰ ਪੈਗਾ ਜਦੋਂ ਸਰਕਾਰ ਬਣ ਜਾਂਦੀ ਹੈ ਉਦੋਂ ਲੋ ਸਰਕਾਰਾਂ ਨੂੰ ਬੁੱਢਾ ਦਰਿਆ ਭੁੱਲ ਜਾਂਦਾ ਸਤਰਾਜ ਭੁੱਲ ਜਾਂਦਾ ਉਦੋਂ ਉਹੀ ਸਰਕਾਰਾਂ ਉਹੀ ਫੈਕਟਰੀਆਂ ਵਾਲਿਆਂ ਦੇ ਹੱਕ ਚ ਬੋਲਣ ਲੱਗ ਜਾਂਦੀਆਂ ਨੇ ਇਹ ਪਿੱਛੇ ਤੁਸੀਂ ਸੁਣਿਆ ਹੋਣਾ ਰੌਲਾ ਪਿਆ ਸੀਗਾ ਜਿਹੜਾ ਐਮ ਐਲ ਏ ਆ ਲੁਧਿਆਣੇ ਦਾ ਉਹਨੇ ਸ਼ਰਿਆਵ ਲੁਧਿਆਣੇ ਦੀਆਂ ਫੈਕਟਰੀਆਂ ਲੁਧਿਆਣੇ ਦੀਆਂ ਜਿੰਨੀਆਂ ਹੋਰ ਜ਼ਹਿਰ ਪਾਉਣ ਵਾਲੀਆਂ ਗੰਦ ਪਾਉਣ ਵਾਲੀਆਂ ਜਿੰਨੀਆਂ ਕੋਈ ਡੈਰਿੰਗ ਆ ਜਾਂ ਕੋਈ ਹੋਰ ਆ ਉਹਨਾਂ ਦੇ ਹੱਕ ਚ ਬਿਆਨ ਦਿੱਤਾ ਸੀਗਾ ਕਿ ਇੱਥੇ ਕੋਈ ਵੀ ਅਧਿਕਾਰੀ ਕੋਈ ਵੀ ਅਫਸਰ ਜਾ ਕੇ ਇਹਨਾਂ ਨੂੰ ਬੁਲਾਵੇ ਨਾ ਇਹ ਜੋ ਮਰਜੀ ਕਰੀ ਜਾਣ ਸੁਭਰਾਵੋ ਮੈਂ ਅਪੀਲ ਕਰਦਾ ਵੀ ਜਿਹਦਾ ਜ਼ਹਿਰਾਂ ਖਾ ਕੇ ਅਹੀਂ ਮਰਨਾ ਹੈ ਤਾਂ ਥੋਡੀ ਮਰਜ਼ੀ ਆ ਮਰੀ ਤਾਂ ਜਾਣੇ ਹੀ ਹੋ ਤੇ ਜੇ ਆਪਣਾ ਪਾਣੀ ਬਚਾਉਣਾ ਹੈ ਆਪਣੀਆਂ ਨਸਲਾਂ ਬਚਾਉਣੀਆਂ ਧਰਤੀ ਬਚਾਉਣੀ ਆ ਆਪਣੇ ਆਪ ਨੂੰ ਬਚਾਉਣਾ ਤਾਂ ਪਰਸੋਂ 18 ਤਰੀਕ ਨੂੰ 9:30 ਵਜੇ ਹੰਬੜਾ ਦੇ ਕੋਲੇ ਜ਼ਿਲ੍ਹਾ ਲੁਧਿਆਣਾ ਬਲੀਪੁਰ ਪਿੰਡ ਹੈ ਜਿੱਥੋਂ ਬੁੱਢਾ ਦਰਿਆ ਪੈਂਦਾ ਸਤਲੋ ਝੁੱਛੇ ਵੱਡਾ ਇਕੱਠ ਰੱਖਿਆ ਗਿਆ ਮੈਂ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ ਪੰਜਾਬਦਰਦੀਆਂ ਨੂੰ ਸਾਰੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਮਜ਼ਦੂਰ ਜਥੇਬੰਦੀਆਂ ਨੂੰ ਹੋਰ ਸਮਾਜਿਕ ਬੰਦਿਆਂ ਨੂੰ ਸਿਆਸੀ ਬੰਦਿਆਂ ਨੂੰ ਵੀ ਇਹ ਮਸਲਾ ਇਕੱਲੇ ਕਿਸੇ ਇੱਕ ਦਾ ਨਹੀਂ ਹੈ ਇਹ ਮਸਲਾ ਸਮੁੱਚੀ ਇਨਸਾਨੀਅਤ ਦਾ ਮਨੁੱਖਤਾ ਦੀ ਭਲਾਈ ਦਾ ਕਿਉਂਕਿ ਪਾਣੀ ਹਰ ਇੱਕ ਨੇ ਪੀਣਾ ਹੈ ਗਰੀਬ ਨੇ ਵੀ ਅਮੀਰ ਨੇ ਵੀ ਕਿਸਾਨ ਨੇ ਵੀ ਮਜ਼ਦੂਰ ਨੇ ਵੀ ਹਿੰਦੂ ਨੇ ਵੀ ਸਿੱਖ ਨੇ ਵੀ ਮੁਸਲਮਾਨ ਨੇ ਵੀ ਪਾਣੀ ਹਰ ਇੱਕ ਲਈ ਹੁੰਦਾ ਹੈ ਇਸ ਲਈ ਇਹ ਪਾਣੀ ਦੇ ਉੱਤੇ ਸਾਰੇ ਬੰਦਿਆਂ ਨੂੰ ਸਾਰੇ ਮਜਬਾਂ ਜਾਤਾਂ ਧਰਮਾਂ ਦੇ ਬੰਦਿਆਂ ਨੂੰ ਸਾਰੀਆਂ ਸਿਆਸੀ ਧਿਰਾਂ ਨੂੰ ਗੈਰ ਸਿਆਸੀ ਧਿਰਾਂ ਨੂੰ ਜੱਥੇਬੰਦੀਆਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਸਾਰ ਨੂੰ ਪੀਲਾ ਕਿ ਵੱਧ ਤੋਂ ਵੱਧ ਵੱਡੇ ਗਿਣਤੀ ਦੇ ਵਿੱਚ ਪਰਸੋਂ 18 ਤਰੀਕ ਨੂੰ ਦਿਨ ਮੰਗਲਵਾਰ ਨੂੰ 9:30 ਵਜੇ ਪਿੰਡ ਬਲੀਪੁਰ ਨੇੜੇ ਹੰਬੜਾਂ ਦੇ ਵਿਧਿਆਨੇ ਜ਼ਿਲ੍ਹੇ ਚ ਪਹੁੰਚਣ ਦੀ ਕੋਸ਼ਿਸ਼ ਕਰੋ ਤਾਂ ਕਿ ਆਪਾਂ ਇਹਦਾ ਪੱਕੇ ਤੌਰ ਦੇ ਉੱਤੇ ਵੀ ਹੱਲ ਕੱਢ ਸਕੀਏ ਵੀ ਇਹ ਪਾਣੀ ਹੈ ਜਿਹੜਾ ਕਿਸੇ ਵੀ ਰੂਪ ਦੇ ਵਿੱਚ ਅਸੀਂ ਬੁੱਢੇ ਦਰਿਆ ਦਾ ਬੁੱਢੇ ਨਾਲੇ ਦਾ ਜ਼ਹਿਰ ਜਿਹੜਾ ਡਾਈੰਗ ਫੈਕਟਰੀਆਂ ਹਜ਼ਾਰਾਂ ਲੁਧਿਆਣੇ ਦੀਆਂ ਜਾਂ ਹੋਰ ਜਿੰਨਾ ਗੰਦਮੰਦ ਹੈ ਕਿ ਅਸੀਂ ਕਿਸੇ ਵੀ ਰੂਪ ਚ ਪੀਣ ਨਹੀਂ ਦੇਣਾ ਸੋ ਪਰਸੋਂ ਆਪਾਂ 9:30 ਵਜੇ ਇੱਥੇ ਹੋਣਾ ਪਿੰਡ ਬਲੀਪੁਰ ਨੇੜੇ ਹੰਬਣਾ ਜਿਲ੍ਹਾ ਲੁਧਿਆਣਾ ਦੂਜੀ ਬੇਨਤੀ ਹੈ ਜਿਹੜਾ ਮੁੰਡਾ ਵਿਸ਼ਵਦੀਪ ਹੈ ਫਾਜ਼ਲ ਕਾਤ ਅੱਜ 4-5 ਦਿਨ ਹੋ ਗਏ ਉਸ ਨੌਜਵਾਨ ਦੇ ਉੱਤੇ ਇੱਕ ਮੁਕੱਦਮਾ ਦਰਜ ਹੋਇਆ ਸੋ ਮੁਕੱਦਮੇ ਬਾਰੇ ਦੱਸਿਆ ਜਾ ਰਿਹਾ ਜੋ ਗੱਲਾਂ ਬਾਤਾਂ ਹੁਣ ਤੱਕ ਨਿਕਲ ਕੇ ਸਾਹਮਣੇ ਆਈਆਂ ਨੇ ਉਹਦੇ ਪਰਿਵਾਰ ਵੱਲੋਂ ਜਾਂ ਹੋਰ ਆਸੇ ਪਾਸੇ ਤੋਂ ਵੀ ਕੋਈ ਉਸ ਪਿੰਡ ਦੇ ਵਿੱਚ ਕੋਈ ਪੰਚਾਇਤੀ ਜ਼ਮੀਨ ਦੀ ਬੋਲੀ ਦਾ ਮਸਲਾ ਸੀ ਜਿਹਦੇ ਕਰਕੇ ਉਸ ਨੌਜਵਾਨ ਦੇ ਉੱਤੇ ਝੂਠਾ ਮੁਕੱਦਮਾ ਜਿਹੜਾ ਜ਼ਿਲ੍ਹਾ ਫਾਿਲਕਾ ਦੀ ਪੁਲਿਸ ਵੱਲੋਂ ਦਰਜ ਕੀਤਾ ਗਿਆ ਸੋ ਸਾਨੂੰ ਲੋੜ ਆ ਕਿ ਜਿਹੜੇ ਨੌਜਵਾਨ ਜਿਹੜੇ ਇਨਸਾਨ ਸਾਡੇ ਹੱਕਾਂ ਲਈ ਸਾਡੀ ਗੱਲ ਕਰਦੇ ਆ ਸਾਡੇ ਲਈ ਬੋਲਦੇ ਆ ਸਰਕਾਰਾਂ ਲਗਾਤਾਰ ਉਹਨਾਂ ਨੂੰ ਦਵਾਉਣ ਦੀ ਕੋਸ਼ਿਸ਼ ਕਰਦੀ ਆ ਰਹੀ ਹੈ ਚਾਹੇ ਉਹ ਸਰਕਾਰਾਂ ਜਿਹੜੀਆਂ ਝੂਠੇ ਮੁਕੱਦਮੇ ਦਰਜ ਕਰਕੇ ਜੇਲ੍ਹਾਂ 'ਚ ਬੰਦ ਕਰਦੇ ਨੇ ਚਾਹੇ ਕਿਸੇ ਵੀ ਤਰੀਕੇ ਨਾਲ ਮਲਵਾਏ ਜਾਂਦੇ ਨੇ ਉਹ ਜਿਹੇ ਬੰਦੇ ਸੋ ਪੰਜਾਬੀਓ ਸਾਨੂੰ ਉਸ ਤਰ੍ਹਾਂ ਦੇ ਇਨਸਾਨਾਂ ਨਾਲ ਅੱਜ ਖੜਨ ਦੀ ਵੀ ਲੋੜ ਹੈ ਸੋ ਉਸ ਨੌਜਵਾਨ ਵਿਸ਼ਵਦੀਪ ਫਾਇਲਕਾ ਦੇ ਹੱਕ ਦੇ ਵਿੱਚ 19 ਤਰੀਕ ਦਿਨ ਬੁੱਧਵਾਰ ਨੂੰ ਫਾਇਲਕਾ ਦੇ ਵਿੱਚ ਜਿਹੜਾ ਐਸਐਸਪੀ ਦਫ਼ਤਰ ਹੈ ਉਥੇ ਵੱਡਾ ਘਟ ਰੱਖਿਆ ਗਿਆ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿਸਾਨਾਂ ਵੇਦੂਰਾਂ ਨੂੰ ਅਪੀਲ ਕਰਦਾ ਹੋਰ ਵੀ ਪੰਜਾਬ ਦੇ ਲਈ ਲੜਨ ਵਾਲੇ ਲੋਕਾਂ ਨੂੰ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦਾ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅੱਜ ਉਸ ਨੌਜਵਾਨ ਨਾਲ ਸਾਨੂੰ ਖੜਨ ਦੀ ਲੋੜ ਆ ਕਿਉਂਕਿ ਇਸ ਤਰ੍ਹਾਂ ਜੇ ਆਪਾਂ ਚੁੱਪ ਹੁੰਦੇ ਰਹੇ ਤਾਂ ਇੱਕ ਇੱਕ ਕਰਕੇ ਜਿੰਨੇ ਵੀ ਸਾਡੇ ਕੋਈ ਨੌਜਵਾਨ ਆ ਕੋ ਇਨਸਾਨ ਹੈ ਜੋ ਪੰਜਾਬ ਦੀ ਗੱਲ ਕਰਦੇ ਆ ਪੰਜਾਬੀ ਦੀ ਗੱਲ ਕਰਦੇ ਆ ਸਾਡੇ ਹੱਕਾਂ ਦੀ ਗੱਲ ਕਰਦੇ ਆ ਸੰਘਰਸ਼ਾਂ ਦੇ ਰਾਹ ਸਾਡੇ ਲੋਕਾਂ ਨੂੰ ਪਾਉਂਦੇ ਆ ਲਾਂਬੰਦ ਕਰਦੇ ਆ ਉਹਨਾਂ ਨੂੰ ਸਰਕਾਰਾਂ ਲਗਾਤਾਰ ਨਿਸ਼ਾਨੇ ਤੇ ਲੈ ਰਹੀਆਂ ਨੇ ਸੋ ਮੇਰੀ ਅਪੀਲ ਆ ਬੇਨਤੀ ਆ ਕਿ 19 ਤਰੀਕ ਨੂੰ ਦਿਨ ਬੁੱਧਵਾਰ ਨੂੰ ਸਮਾਂ 10 ਵਜੇ ਫਾਜ਼ਿਲਕਾ ਦੇ ਐਸਐਸਪੀ ਦਫ਼ਤਰ ਦੇ ਅੱਗੇ ਵੱਡਾ ਇਕੱਠ ਰੱਖਿਆ ਗਿਆ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਾਨੂੰ ਅੱਜ ਉਸ ਪਰਿਵਾਰ ਨਾਲ ਉਸ ਨੌਜਵਾਨ ਨਾਲ ਖੜਨ ਦੀ ਲੋੜ ਹੈ ਜਿਹੜਾ ਸਾਡੀ ਖਾਤਰ ਸਾਡੇ ਹੱਕਾਂ ਦੇ ਖਾਤਰ ਇਹਨਾਂ ਸਰਕਾਰਾਂ ਨਾਲ ਮੱਥਾ ਲਾਇਆ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਦੇ ਖਿਲਾਫ ਬੇਵਾਕੀ ਨਾਲ ਉਸ ਨੌਜਵਾਨ ਨੇ ਬੋਲਿਆ ਜੋ ਵੀ ਇਹ ਸਰਕਾਰ ਦੀਆਂ ਲਗਾਤਾਰ ناکਾਮੀਆਂ ਰਹੀਆਂ ਪੰਜਾਬ ਪ੍ਰਤੀ ਮਾੜੀਆਂ ਨੀਤੀਆਂ ਰਹੀਆਂ ਉਹਨਾਂ ਦੇ ਲਈ ਉਹ ਨੌਜਵਾਨ ਹਮੇਸ਼ਾ ਲੋਕਾਂ ਨੂੰ ਜਾਗਰੂਕ ਕਰਦਾ ਰਿਹਾ ਲੋਕਾਂ ਨੂੰ ਜਗਾਉਂਦਾ ਰਿਹਾ ਆਪਣੇ ਆਵਾਜ਼ ਦੇ ذریعے ਸੋ ਅੱਜ ਉਸ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਜਿਹੜੀ ਇਹ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਸੋ 19 ਤਰੀਕ ਨੂੰ ਫਾਇਲ ਕਾ ਐਸਐਸਪੀ ਦਫ਼ਤਰ ਦੇ ਅੱਗੇ ਅਪੀਲ ਕਰਦਾ ਕਿ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਜੋ ਉੱਥੇ ਪਹੁੰਚਣਾ ਹੈ ਇੱਕ ਅਪੀਲ ਹੈ ਕੱਲ ਨੂੰ ਧੂਰੀ ਦੇ ਵਿੱਚ ਵੱਡਾ ਕੱਠ ਰੱਖਿਆ ਗਿਆ ਜਿਹੜੇ ਪਟਵਾਰੀ ਨੇ ਜਿਹੜੇ ਨਹਿਰੀ ਪਟਵਾਰੀ ਹੈ ਨਹਿਰੀ ਪਟਵਾਰੀਆਂ ਵੱਲੋਂ ਵੱਡਾ ਕੱਠ ਧੂਰੀ 'ਚ ਰੱਖਿਆ ਗਿਆ ਹੈ ਉਹ ਮੈਂ ਪਹਿਲਾਂ ਵੀ ਬੋਲਿਆ ਸੀ ਵੀ ਨਹਿਰੀ ਪਟਵਾਰੀਆਂ ਵੱਲੋਂ ਕਿਉਂ ਰੱਖਿਆ ਗਿਆ ਕਿਉਂਕਿ ਨਹਿਰੀ ਪਟਵਾਰੀ ਘੱਟੋ ਘੱਟ 200 ਦੇ ਕਰੀਬ ਚਾਰ ਸ਼ੀਟ ਕੀਤੇ ਗਏ ਸੀਗੇ ਸਰਕਾਰ ਵੱਲੋਂ ਤੇ ਨਹਿਰੀ ਪਟਵਾਰੀ ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਗੈਰੀ ਤੋਂ ਉਹਨਾਂ ਨੂੰ ਸਸਪੈਂਡ ਕਰਕੇ ਮੁਕਤਲ ਕਰਕੇ ਪਠਾਨਕੋਟ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਸੀ ਕਾਰਨ ਕੀ ਸੀ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਨਹਿਰੀ ਪਟਵਾਰੀਆਂ ਨੂੰ ਕਹਿ ਰਹੀ ਹੈ ਕਿ ਤੁਸੀਂ ਇਹ ਰਿਪੋਰਟ ਬਣਾ ਕੇ ਦਿਓ ਕਿ ਪੰਜਾਬ ਦੀ ਧਰਤੀ ਦੇ ਉੱਤੇ ਚੱਪੇ-ਚੱਪੇ ਤੇ ਨਹਿਰੀ ਪਾਣੀ ਪਹੁੰਚ ਚੁੱਕਿਆ ਸੋ ਉੱਥੋਂ ਉਹਨਾਂ ਪਟਵਾਰੀਆਂ ਨੇ ਜਵਾਬ ਦਿੱਤਾ ਕਿ ਇਹ ਧੋਖਾ ਇਹ ਗਦਾਰੀ ਅਸੀਂ ਪੰਜਾਬ ਨਾਲ ਨਹੀਂ ਕਰਾਂਗੇ ਕਿਉਂਕਿ ਜੇ ਅਸੀਂ ਇਹ ਰਿਪੋਰਟਾਂ ਬਣਾ ਕੇ ਦਿੱਤੀਆਂ ਜਿੱਥੇ-ਜਿੱਥੇ ਵੀ ਪੰਜਾਬ ਦੇ ਪਾਣੀਆਂ ਦੇ ਕੇਸ ਚੱਲਦੇ ਆ ਚੈਲਸ ਵੀ ਹ ਕੋਰਟ ਹੋਵੇ ਜਾਂ ਕਿਤੇ ਹੋਰ ਚੱਲਦਾ ਹੋਵੇ ਇਰਪੋਰਟਾਂ ਨੂੰ ਆਧਾਰ ਬਣਾ ਕੇ ਉੱਥੇ ਉਹਨਾਂ ਅਦਾਲਤਾਂ ਨੇ ਕਹਿਣਾ ਕੱਲ ਨੂੰ ਉਹਨਾਂ ਪੈਨਲਾਂ ਨੇ ਕਹਿਣਾ ਕਿ ਆਹ ਦੇਖੋ ਪਟਵਾਰੀਆਂ ਦੀ ਰਿਪੋਰਟ ਬਣ ਕੇ ਆਈ ਹੈ ਪੰਜਾਬ ਕੋਲੇ ਪਾਣੀ ਪੂਰਾ ਸੋ ਇਸ ਗੱਲ ਕਰਕੇ ਉਹਨਾਂ ਪਟਵਾਰੀਆਂ ਦਾ ਆਪਾਂ ਨੂੰ ਧੰਨਵਾਦ ਕਰਨਾ ਬਣਦਾ ਉਹਨਾਂ ਨੂੰ ਸਲੂਟ ਆ ਉਹਨਾਂ ਦੇ ਬਹਾਦਰੀ ਨੂੰ ਦਲੇਰੀ ਨੂੰ ਕਿਉਂ ਸਰਕਾਰ ਅੱਗੇ ਨਹੀਂ ਝੁਕੇ ਉਹਨਾਂ ਨੇ ਆਪਣਾ ਮੋਰਚਾ ਖੋਲਦਾ ਵੀ ਅਸੀਂ ਇਹ ਗੱਲਤ ਰਿਪੋਰਟ ਜਿਹੜੀ ਬਣਾ ਕੇ ਨਹੀਂ ਦੇਵਾਂਗੇ ਸੋ ਪਰ ਲਗਾਤਾਰ ਸਰਕਾਰ ਉਹਨਾਂ ਪਟਵਾਰੀਆਂ ਨੂੰ ਤੰਗ ਕਰ ਰਹੀ ਹੈ ਸਸਪੈਂਡ ਕਰ ਰਹੀ ਹੈ ਬਦਲੀਆਂ ਕਰ ਰਹੀ ਹੈ ਧੱਕਾ ਕਰ ਰਹੀ ਹੈ ਤੁਸੀਂ ਰਿਪੋਰਟਾਂ ਬਣਾ ਕੇ ਦਿਓ ਸੋ ਉਹਨਾਂ ਨੇ ਕੱਲ ਨੂੰ 17 ਤਰੀਕ ਨੂੰ ਧੂਰੀ ਵਿਖੇ ਵੱਡਾ ਇਕੱਠ ਰੱਖਿਆ ਪਟਵਾਰੀਆਂ ਨੇ ਸੋ ਪੰਜਾਬੀਓ ਇਹ ਮਸਲੇ ਸਾਡੇ ਦੀ ਚਾਹੇ ਬੁੱਢੇ ਦਰਿਆ ਦਾ ਮਸਲਾ ਹੋਵੇ ਚਾਹੇ ਪਟਵਾਰੀਆਂ ਦਾ ਮਸਲਾ ਹੋਵੇ ਤੇ ਚਾਹੇ ਸਾਡੇ ਲਈ ਬਿਸ਼ਪਦੀਪ ਵਰਗੇ ਨੌਜਵਾਨ ਹੋਣ ਜਿਹੜੇ ਸਾਡੇ ਹੱਕਾਂ ਦੀ ਗੱਲ ਕਰਦੇ ਆ ਸਾਡੇ ਲਈ ਬੋਲਦੇ ਆ ਸਾਨੂੰ ਹਰ ਪੱਖ ਤੋਂ ਧੜੇਵਾਜ਼ੀਆਂ ਤੋਂ ਪਾਰਟੀਆਂ ਤੋਂ ਉੱਪਰ ਉੱਠ ਕੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮੁਲਾਜ਼ਮਾਂ ਨੂੰ ਹਰ ਵਰਗ ਨੂੰ ਹਰ ਪੰਜਾਬੀ ਨੂੰ ਆਪਣਾ ਫਰਜ਼ ਸਮਝਦੇ ਹੋਏ ਸਾਡਾ ਅੱਜ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਨਾਲ ਖੜਗੇ ਕੱਲ ਨੂੰ ਧੂਰੀ ਚ ਵੱਡਾ ਇਕੱਠ ਹੈ ਪਟਵਾਰੀਆਂ ਦਾ ਉੱਥੇ ਵੱਧ ਤੋਂ ਵੱਧ ਵੱਡੀ ਗਿਣਤੀ ਚ ਪਹੁੰਚ ਕੇ ਉਹਨਾਂ ਨੂੰ ਆਪਾਂ ਹਲਾਸ਼ੀਰੀ ਦੇ ਕੇ ਨਾਲ ਖੜਗੇ ਕਿਉਂਕਿ ਇਹ ਪੰਜਾਬ ਦੇ ਪਾਣੀਆਂ ਤੇ ਬਹੁਤ ਵੱਡਾ ਡਾਕਾ ਵੱਜ ਰਿਹਾ ਜਿਸ ਤਰੀਕੇ ਨਾਲ ਸਾਡੇ ਪੰਜਾਬ ਦੇ ਪਾਣੀ ਥੱਲੇ ਜਾ ਰਹੇ ਹੈ ਹਰ ਸਾਲ ਸਾਡਾ ਪਾਣੀ 5 ਤੋਂ 7 ਫੁੱਟ ਥੱਲੇ ਚਲਾ ਜਾਂਦਾ ਹਰ ਸਾਲ ਮੋਟਰਾਂ ਜਾਂਪਾ ਟੁੱਟੇ ਪਾ ਰਹੇ ਆ ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ ਜਾਂ ਚੁੱਕੇ ਰੈਡ ਜ਼ੋਨ ਜਾਂ ਚੁੱਕੇ ਆ ਪਾਣੀ ਘੜਦਾ ਤੁਰ ਜਾਂਦਾ ਮੁਗਦਾ ਤੁਰ ਜਾਂਦਾ ਨਹਿਰੀ ਪਾਣੀ ਸਾਡੇ ਖੋਹੇ ਜਾ ਰਹੇ ਨੇ ਦੂਜੇ ਸੂਬਿਆਂ ਨੂੰ ਦੂਜੇ ਸੂਬਿਆਂ ਨੂੰ ਉੱਤੇ ਜਾ ਰਹੇ ਨੇ ਝੂਠੀਆਂ ਰਿਪੋਰਟਾਂ ਬਣਾ ਕੇ ਜੋਗਦਾਰੀਆਂ ਇੱਥੇ ਪਹਿਲਾਂ ਪਹਿਲੀਆਂ ਸਰਕਾਰਾਂ ਨੇ ਕੀਤੀਆਂ ਪੰਜਾਬ ਦੇ ਨਾਲ ਪੰਜਾਬ ਦੀ ਪਿੱਠ ਛੁਰੇ ਮਾਰੇ ਪੰਜਾਬ ਦੇ ਹੱਕ ਵੇਚੇ ਉਹੀ ਰਾਹ ਦੇ ਉੱਤੇ ਇਹ ਅਖੌਤੀ ਇਨਕਲਾਬੀਆਂ ਦੀ ਸਰਕਾਰ ਤੁਰੀ ਹੋਈ ਹੈ ਉਹੀ ਗੱਲਾਂ ਬਾਤਾਂ ਅੱਜ ਸੈਂਟਰ ਦਾ ਹੱਥ ਹੁਕਾ ਬਣ ਕੇ ਇਹ ਭਵੰਤਮਾਨ ਦੀ ਸਰਕਾਰ ਕਰ ਰਹੀ ਹੈ ਇਹਨੂੰ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ ਪੰਜਾਬੀਓ ਅੱਜ ਘਰਾਂ 'ਚ ਬੜਨ ਦਾ ਵੇਲਾ ਨਹੀਂ ਆ ਘਰਾਂ 'ਚ ਬੈਠੇ ਵੀ ਮਰ ਜਾਓਗੇ ਜੇ ਧਰਤੀ ਬੰਜਰ ਹੋ ਗਈ ਪਾਣੀ ਮੁੱਕ ਗਏ ਤਾਂ ਵੀ ਤੁਸੀਂ ਖਤਮ ਹੋ ਜਾਓਗੇ ਜਿਉਂਦੇ ਫਿਰ ਵੀ ਨਹੀਂ ਰਹਿਣਾ ਸੋ ਵੇਲਾ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਧਰਤੀ ਵਿਰਾਸਤ ਨੂੰ ਬਚਾਉਣ ਲਈ ਸਾਨੂੰ ਅੱਜ ਉੱਠ ਕੇ ਘਰਾਂ 'ਚੋਂ ਨਿਕਲ ਕੇ ਲੜਨ ਦੀ ਲੋੜ ਆ ਆਓ ਆਪਾਂ ਕੱਲ ਨੂੰ 17 ਤਰੀਕ ਨੂੰ ਪਟਵਾਰੀਆਂ ਦਾ ਵੱਧ ਤੋਂ ਵੱਧ ਸਾਧ ਦੇ ਕੇ ਧੂਰੀ ਵਿਖੇ ਅੰਦਰ ਵੱਡਾ ਕੱਟ ਰੱਖਿਆ ਗਿਆ। ਪਰसों 18 ਤਰੀਕ ਨੂੰ ਬਲੀਪੁਰ ਪਹੁੰਚ ਗਏ। ਹੰਮੜਾਂ ਦੇ ਕੋਲੇ ਬੁੱਡੇ ਦਰਿਆ ਦੇ ਉੱਤੇ ਵੱਡਾ ਕੱਟ ਰੱਖਿਆ ਗਿਆ। ਬੁੱਡੇ ਦਰਿਆ ਦੀ ਜਿਹੜੀ ਜ਼ਹਿਰ ਸੱਤਲੁੱਝ ਪਾਈ ਜਾ ਰਹੀ ਉਹਨੂੰ ਰੋਕਣ ਦੀ ਖਾਤਰ ਕੱਟ ਰੱਖਿਆ ਗਿਆ। 19 ਤਰੀਕ ਨੂੰ 19 ਤਰੀਕ ਨੂੰ ਵੱਡਾ ਕੱਟ ਰੱਖਿਆ ਗਿਆ। ਫਾਲਕਾ ਐਸਐਸਪੀ ਦਫ਼ਤਰ ਦੇ ਅੱਗੇ ਵਿਸ਼ਵਦੀਪ ਦੇ ਹੱਕ ਦੇ ਵਿੱਚ ਉੱਥੇ ਵੀ ਪਹੁੰਚ ਗਏ।